ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਆਪਣੀ ਕੰਮ ਨੂੰ ਟਾਲਣ ਦੀ ਆਦਤ ਬਾਰੇ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ Procrastination। ਜਿਹੜੀ ਇਹ ਕੰਮ ਨੂੰ ਟਾਲਣ ਦੀ ਆਦਤ ਹੈ ਨਾ, ਇਹ ਕੋਈ ਐ ਨਹੀਂ ਹੈ ਕਿ ਥੋੜੇ ਜਿਹੇ ਲੋਕਾਂ ਦੀ ਪ੍ਰੋਬਲਮ ਹੈ। ਮੰਨ ਲਓ ਜੇ ਤੁਹਾਡੇ 'ਚ ਵੀ ਇਹ ਆਦਤ ਹੈਗੀ ਆ ਤਾਂ ਤੁਸੀਂ ਇਹ ਨਾ ਸੋਚੋ ਕਿ ਇਹ ਇਕੱਲੀ ਤੁਹਾਡੀ ਪ੍ਰੋਬਲਮ ਹੈ, ਇਹ ਲਗਭਗ ਸਾਰੀ ਦੁਨੀਆ ਦੀ ਹੀ ਪ੍ਰੋਬਲਮ ਹੈਗੀ। ਸਾਰੀ ਦੁਨੀਆ 'ਚ ਹੀ ਇਸ ਤਰ੍ਹਾਂ ਦੇ ਲੋਕ ਰਹਿੰਦੇ ਆ ਜਿਹੜੇ ਕੰਮ ਨੂੰ ਟਾਲਦੇ ਹੀ ਰਹਿੰਦੇ ਹੈਗੇ ਕਿ ਅੱਜ ਨਹੀਂ ਕੱਲ੍ਹ ਕਰਾਂਗੇ, ਕੱਲ੍ਹ ਨਹੀਂ ਪਰਸੋਂ ਕਰਾਂਗੇ, ਕੋਈ ਨਹੀਂ ਕਰ ਲਾਂਗੇ, ਹਾਲੇ ਵਾਧੂ ਟਾਈਮ ਪਿਆ। ਪਰ ਜਿਹੜੇ ਬੰਦੇ ਨੂੰ ਇਸ ਤਰ੍ਹਾਂ ਦੀ ਆਦਤ ਹੁੰਦੀ ਆ ਨਾ, ਫਿਰ ਉਹਨਾਂ ਦੀ ਜ਼ਿੰਦਗੀ 'ਚ ਇੱਕ ਸਟੇਜ ਇਹੋ ਜਿਹੀ ਵੀ ਆਉਂਦੀ ਹੈ ਜਦੋਂ ਉਹਨਾਂ ਨੂੰ ਜਾ ਕੇ ਇਹ ਅਹਿਸਾਸ ਹੁੰਦਾ ਹੈ ਕਿ ਮੈਂ ਜਿਹੜਾ ਕੰਮ ਕਰਨਾ ਸੀਗਾ ਨਾ, ਮੇਰੀ ਉਹਦੀ ਸਕੀਮ ਧਰੀ ਧਰਾਈ ਹੀ ਰਹਿ ਗਈ, ਮੈਂ ਬਸ ਇਕੱਲਾ ਸੋਚਦਾ ਹੀ ਰਹਿ ਗਿਆ ਤੇ ਹੁਣ ਮੇਰੇ ਕੋਲੇ ਨਾ ਹੀ ਤਾਂ ਟਾਈਮ ਬਚਿਆ ਤੇ ਨਾ ਹੀ ਮੇਰੀ ਇੰਨੀ ਲਾਈਫ ਬਚੀ ਹੈਗੀ। ਸੋ ਸਵਾਲ ਇਹ ਉੱਠਦਾ ਹੈ ਕਿ ਜਿਹੜੀ ਇਹ ਪ੍ਰੋਬਲਮ ਹੈ ਕੰਮ ਨੂੰ ਟਾਲਣ ਵਾਲੀ, ਇਹਦਾ ਸੋਲਿਊਸ਼ਨ ਕੀ ਹੈਗਾ, ਇਹਦਾ ਹੱਲ ਕੀ ਆ? ਤੇ ਅੱਜ ਦੀ ਵੀਡੀਓ 'ਚ ਆਪਾਂ ਇਹਦੇ ਹੱਲ ਬਾਰੇ ਹੀ ਗੱਲਬਾਤ ਕਰਾਂਗੇ। ਦੇਖੋ, ਇਹਦਾ ਸਭ ਤੋਂ ਜਿਹੜਾ ਪਹਿਲਾ ਪੁਆਇੰਟ ਹੈ ਇਹਦੇ ਹੱਲ ਦਾ, ਉਹ ਹੈ ਕਿ ਜ਼ਿਆਦਾ ਸੋਚੋ ਨਾ, Action ਲਓ। ਕਿਉਂਕਿ ਆਪਾਂ ਨਾ ਗਲਤੀ ਇਹੀ ਕਰਦੇ ਆਂਗੇ, ਆਪਾਂ ਇਕੱਲਾ ਸੋਚਦੇ ਰਹਿੰਦੇ ਆਂਗੇ ਕਿ ਕੋਈ ਨਹੀਂ ਕਰ ਲਾਂਗੇ, ਹਲੇ ਵਾਧੂ ਟਾਈਮ ਪਿਆ ਗਾ, ਅੱਜ ਨਹੀਂ ਕੱਲ੍ਹ ਕਰ ਲਾਂਗੇ। ਤੇ ਜਦੋਂ ਆਪਾਂ ਜ਼ਿਆਦਾ ਸੋਚਣ ਲੱਗ ਜਾਂਦੇ ਹਾਂ ਨਾ, ਫਿਰ ਆਪਾਂ ਕੰਮ ਨੂੰ ਲਮਕਾ ਦਿੰਦੇ ਆਂਗੇ ਤੇ ਫਿਰ ਉਹ ਦਿਨ ਕਦੇ ਵੀ ਨਹੀਂ ਆਉਂਦਾ ਜਿੱਦਣ ਆਪਾਂ ਉਹ ਕੰਮ ਕਰਨਾ ਹੁੰਦਾ ਹੈ। ਜਿਵੇਂ ਕਬੀਰ ਜੀ ਦਾ ਇੱਕ ਦੋਹਾ ਗਾ ਕਿ ਕਾਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੈ ਹੋਗੀ ਬਹੁਰੀ ਕਰੇਗਾ ਕਬ। ਕਬੀਰ ਜੀ ਕਹਿੰਦੇ ਕਿ ਜਿਹੜਾ ਤੂੰ ਕੱਲ ਕਰਨਾ ਨਾ ਉਹ ਅੱਜ ਕਰ, ਤੇ ਜਿਹੜਾ ਤੂੰ ਅੱਜ ਕਰਨਾ ਉਹ ਹੁਣੇ ਕਰ। ਪਰ ਆਪਾਂ ਕੀ ਕਰਦੇ ਆ, ਆਪਾਂ ਜਿਹੜਾ ਅੱਜ ਕਰਨਾ ਹੁੰਦਾ ਆਪਾਂ ਕਹਿੰਦੇ ਕੱਲ ਕਰਾਂਗੇ, ਜਿਹੜਾ ਕੱਲ ਕਰਨਾ ਹੁੰਦਾ ਚਲੋ ਪਰਸੋਂ ਕਰਾਂਗੇ, ਤੇ ਪਰ ਆਪਣਾ ਨਹੀਂ ਤਾਂ ਕਦੇ ਕੱਲ ਆਉਂਦਾ ਤੇ ਨਹੀਂ ਕਦੇ ਪਰਸੋਂ ਆਉਂਦਾ ਹੈਗਾ। ਆਪਾਂ ਉਸ ਕੰਮ ਨੂੰ ਲਮਕਾ ਦਿੰਦੇ ਆ, ਆਪਾਂ ਕਦੇ ਉਹ ਕੰਮ ਕਰ ਹੀ ਨਹੀਂ ਪਾਉਂਦੇ ਹੈਗੇ, ਜਿਹਦੀ ਵਜ੍ਹਾ ਕਰਕੇ ਆਪਾਂ ਆਪਣੇ ਗੋਲ ਤੱਕ ਨਹੀਂ ਪਹੁੰਚ ਪਾਉਂਦੇ ਹੈਗੇ। ਫਿਰ ਬਾਅਦ ਚ ਆਪਾਂ ਨੂੰ ਪਛਤਾਵਾ ਹੁੰਦਾ ਕਿ ਮੇਰੀ ਪੂਰੀ ਦੀ ਪੂਰੀ ਲਾਈਫ ਨਿਕਲ ਗਈ, ਮੇਰਾ ਪੂਰੇ ਦਾ ਪੂਰਾ ਸਮਾਂ ਜਿਹੜਾ ਨਿਕਲ ਗਿਆ, ਪਰ ਮੈਂ ਜਿਹੜਾ ਕੁਝ ਅਚੀਵ ਕਰਨਾ ਚਾਹੁੰਦਾ ਸੀਗਾ ਉਹ ਮੈਂ ਅਚੀਵ ਨਹੀਂ ਕਰ ਸਕਿਆ। ਸੋ ਕਿਸੇ ਵੀ ਕੰਮ ਬਾਰੇ ਨਾ ਜ਼ਿਆਦਾ ਨਾ ਸੋਚੋ, ਉਹਦੇ ਬਾਰੇ ਓਨਾ ਕੁ ਹੀ ਸੋਚੋ ਜਿੰਨਾ ਕੁ ਉਹਦੇ ਬਾਰੇ ਸੋਚਣਾ ਚਾਹੀਦਾ ਹੈ। ਪਲਾਨ ਬਣਾਓ, ਜਿੰਨੇ ਕੁ ਸਮੇਂ ਦੀ ਲੋੜ ਹੈ ਓਨਾ ਕੁ ਸਮਾਂ ਲਓ, ਕਦੇ ਵੀ ਲੋੜੋਂ ਵੱਧ ਨਾ ਸੋਚੋ ਤੇ ਨਾਲ ਦੀ ਨਾਲ Action ਲਓ। ਨੰਬਰ 2 ਤੇ ਆ ਗਿਆ ਕਿ ਕਿਸੇ ਵੀ ਕੰਮ 'ਚ ਨਾ ਪਰਫੈਕਸ਼ਨ ਨਾ ਭਾਲੋ, ਕਿਉਂਕਿ ਆਪਾਂ ਇਹ ਗਲਤੀ ਵੀ ਕਰਦੇ ਹਾਂ। ਆਪਾਂ ਨੂੰ ਕੀ ਲੱਗਦਾ ਹੁੰਦਾ ਹੈ ਕਿ ਮੈਂ ਇਸ ਕੰਮ 'ਚ ਪਰਫੈਕਟ ਹੋ ਜਾਂ, ਮੈਂ ਇਹਨੂੰ ਫੇਰ ਸ਼ੁਰੂ ਕਰੂੰਗਾ। ਪਰ ਇਹ ਕਦੇ ਨਾ ਭੁੱਲੋ ਕਿ ਕੋਈ ਵੀ ਬੰਦਾ ਕਿਸੇ ਵੀ ਕੰਮ ਦੇ ਵਿੱਚ ਕਦੇ ਪਰਫੈਕਟ ਨਹੀਂ ਹੁੰਦਾਗਾ, ਹਰੇਕ 'ਚ ਕੋਈ ਨਾ ਕੋਈ ਕਮੀ ਰਹਿ ਜਾਂਦੀ ਆ। ਇੱਥੇ ਨਾ ਆਪਾਂ ਇੱਕ ਸਿੱਧੀ ਜਿਹੀ ਉਦਾਹਰਨ ਲੈਂਦੇ ਆਂਗੇ ਜਿਹੜੀ ਤੁਹਾਨੂੰ ਸੌਖੀ ਸਮਝ ਆ ਜੂਗੀ। ਮੰਨ ਲਓ ਆਪਾਂ ਘਰ ਪਾਉਣੇ ਆਂਗੇ, ਜਦੋਂ ਆਪਾਂ ਘਰ ਪਾਉਣੇ ਆ, ਉਦੋਂ ਵੀ ਆਪਾਂ ਹੁਣ ਪੂਰਾ ਦਿਮਾਗ ਲਾਉਣੇ ਆ ਕਿ ਆਪਾਂ ਇੱਥੇ ਆਹ ਕਰਾਂਗੇ, ਇੱਥੇ ਆਪਾਂ ਆਹ ਕਰਾਂਗੇ, ਆਪਾਂ ਪੂਰੇ ਪਲਾਨ ਨਾਲ ਚੱਲਦੇ ਆ। ਪਰ ਜਦੋਂ ਘਰ ਬਣ ਕੇ ਤਿਆਰ ਹੋ ਜਾਂਦਾ ਹੈਗਾ, ਉਦੋਂ ਬਾਅਦ ਵੀ ਆਪਾਂ ਨੂੰ ਚੋਂ ਕਿੰਨੀਆਂ ਕਮੀਆਂ ਨਿਕਲ ਆਉਂਦੀਆਂ ਨੇਗੀਆਂ। ਜਦੋਂ ਆਪਾਂ ਧਿਆਨ ਮਾਰਦੇ ਹਾਂ, ਫਿਰ ਆਪਣਾ ਦਿਮਾਗ ਕੰਮ ਕਰਦਾ, ਇੱਥੇ ਆਪਾਂ ਆਹ ਚੀਜ਼ ਬਣਾਉਣੀ ਸੀਗੀ, ਇੱਥੇ ਆਪਾਂ ਆਹ ਕਰਨਾ ਸੀਗਾ, ਆਹ ਤਾਂ ਆਪਾਂ ਗਲਤ ਕਰ ਬੈਠੇ। ਪਰ ਹੁਣ ਇੱਥੇ ਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਆਪਾਂ ਘਰ ਢਾਹ ਦਿੰਨੇ ਆਗੇ ਜਾਂ ਆਪਾਂ ਦੁਬਾਰੇ ਪਾਉਣੇ ਆ, ਘਰ ਉਸ ਤਰ੍ਹਾਂ ਹੀ ਪਿਆ ਰਹਿੰਦਾ ਹੈਗਾ। ਸੋ ਕਹਿਣ ਦਾ ਮਤਲਬ ਹੈ ਕਿ ਜਿਹੜੀ ਪਰਫੈਕਸ਼ਨ ਹੈ ਨਾ, ਜੇ ਆਪਾਂ ਉਹ ਸ਼ੁਰੂ ਤੋਂ ਭਾਲਾਂਗੇ ਕਿ ਜਿੰਨਾ ਚਿਰ ਮੈਂ ਪਰਫੈਕਟ ਨਹੀਂ ਹੁੰਦਾ ਇਸ ਕੰਮ ਦੇ ਵਿੱਚ, ਓਨਾ ਚਿਰ ਮੈਂ ਸ਼ੁਰੂ ਨਹੀਂ ਕਰਦਾ ਹੈਗਾ, ਤਾਂ ਆਪਾਂ ਕੋਈ ਵੀ ਕੰਮ ਸ਼ੁਰੂ ਨਹੀਂ ਕਰ ਪਾਵਾਂਗੇ। ਇਸ ਤਰ੍ਹਾਂ ਹੀ ਜਿਵੇਂ ਹੁਣ ਮੰਨ ਲਓ ਫਿਲਮਾਂ ਬਣਦੀਆਂ ਨੇਗੀਆਂ, ਫਿਲਮਾਂ ਵਾਲੇ ਵੀ ਕੀ ਕਰਦੇ ਹੈਗੇ, ਹੁਣ ਫਿਲਮ ਬਣਾਉਂਦੇ ਆ ਤੇ ਫਿਲਮ ਰਿਲੀਜ਼ ਹੋਣ ਤੱਕ ਵੀ ਉਹ ਉਹਦੇ ਵਿੱਚ ਕੋਈ ਨਾ ਕੋਈ ਸੋਧ ਕਰਦੇ ਰਹਿੰਦੇ ਹੈਗੇ। ਉਹਨਾਂ ਨੂੰ ਲੱਗਦਾ ਰਹਿੰਦਾ ਕਿ ਆਹ ਚੀਜ਼ ਆਪਾਂ ਹੋਰ ਵਧੀਆ ਕਰ ਸਕਦੇ ਹਾਂ, ਹੋਰ ਵਧੀਆ ਕਰ ਸਕਦੇ ਹਾਂਗੇ, ਤੇ ਰਿਲੀਜ਼ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਲੱਗਦਾ ਰਹਿੰਦਾ ਕਿ ਇਹਦੇ ਵਿੱਚ ਆਹ ਚੀਜ਼ ਵਧੀਆ ਕੀਤੀ ਜਾ ਸਕਦੀ ਸੀਗੀ। ਪਰ ਇਹਦਾ ਮਤਲਬ ਇਹ ਥੋੜ੍ਹੀ ਕਿ ਫਿਲਮ ਨਹੀਂ ਰਿਲੀਜ਼ ਕਰਦੇ ਜਾਂ ਨਾ ਇਹ ਫਿਲਮ ਚੱਲਦੀ ਨਹੀਂ ਹੈਗੀ। ਸੋ ਜੇ ਉਹ ਪਰਫੈਕਸ਼ਨ ਕੰਨੀ ਦੇਖਣਗੇ ਨਾ, ਤਾਂ ਹੋ ਸਕਦਾ ਉਹ ਕਦੇ ਫਿਲਮ ਬਣਾ ਹੀ ਨਾ ਪਾਉਣਗੇ, ਕਿਉਂਕਿ ਐਡੀ ਵੱਡੀ ਟੀਮ ਹੁੰਦੀ ਆ, ਕੋਈ ਕੀ ਵਿਚਾਰ ਦਿੰਦਾ, ਕੋਈ ਕੀ ਵਿਚਾਰ ਦਿੰਦਾ ਹੈਗਾ, ਫਿਰ ਤਾਂ ਉਹ ਕਦੇ ਵੀ ਪਰਫੈਕਟ ਨਹੀਂ ਹੋ ਪਾਉਣਗੇ ਤੇ ਉਹਨਾਂ ਦੀ ਜਿਹੜਾ ਫਿਲਮ ਦਾ ਆਈਡੀਆ ਉਹ ਧਰਾ ਧਰਾ ਹੀ ਰਹਿ ਜਾਊਗਾ। ਸੋ ਕਿਸੇ ਵੀ ਕੰਮ 'ਚ ਨਾ ਸ਼ੁਰੂ 'ਚ ਪਰਫੈਕਸ਼ਨ ਨਾ ਭਾਲੋ, ਇਹ ਨਾ ਸੋਚੋ ਕਿ ਪਰਫੈਕਟ ਹੋ ਕੇ ਕਰਾਂਗੇ। ਜਿੱਥੇ ਵੀ ਤੁਸੀਂ ਹੈਗੇ ਹੋ ਉਹਨੂੰ ਉੱਥੋਂ ਸ਼ੁਰੂ ਕਰ ਦਿਓ। ਸਮੇਂ ਦੇ ਨਾਲ ਨਾਲ ਤੁਹਾਨੂੰ ਆਪ ਹੀ ਹਿਸਾਬ ਆਉਂਦਾ ਜਾਊਗਾ ਤੇ ਜਿਹੜੀਆਂ ਤੁਹਾਡੀਆਂ ਕਮੀਆਂ ਹੋਣਗੀਆਂ ਉਹ ਸਮੇਂ ਦੇ ਨਾਲ ਨਾਲ ਆਪੇ ਦੂਰ ਹੁੰਦੀਆਂ ਜਾਣਗੀਆਂ ਤੇ ਤੁਹਾਡੇ 'ਚ ਨਿਖਾਰ ਆਉਂਦਾ ਜਾਊਗਾ। ਨੰਬਰ 3 ਤੇ ਆ ਗਿਆ ਕਿ ਕਦੇ ਵੀ ਨਾ ਕਿਸੇ ਖਾਸ ਸਮੇਂ ਦੀ ਉਡੀਕ ਨਾ ਕਰੋ, ਕਿਉਂਕਿ ਆਪਣੀ ਇਹ ਪ੍ਰੋਬਲਮ ਵੀ ਹੈਗੀ ਆ ਕਿ ਆਪਾਂ ਪਤਾ ਨਹੀਂ ਕਿਹੜੇ ਖਾਸ ਸਮੇਂ ਦੀ ਉਡੀਕ ਕਰਦੇ ਰਹਿੰਦੇ ਆ, ਉਹ ਹਾਲੇ ਤੱਕ ਨਹੀਂ ਆਪਣੇ ਸਮਝ 'ਚ ਆਇਆ ਹੈਗਾ। ਆਪਾਂ ਨੂੰ ਲੱਗਦਾ ਕਿ ਆਪਾਂ ਇਹ ਫਲਾਣੇ ਟਾਈਮ ਤੇ ਸ਼ੁਰੂ ਕਰਾਂਗੇ, ਧੌਂਕੇ ਟਾਈਮ ਤੇ ਸ਼ੁਰੂ ਕਰਾਂਗੇ, ਪਰ ਉਹ ਟਾਈਮ ਕਦੇ ਵੀ ਨਹੀਂ ਆਉਂਦਾ ਹੈਗਾ। ਇਹ ਸਿਰਫ ਆਪਣਾ ਕੰਮ ਨੂੰ ਟਾਲਣਾ ਇੱਕ ਬਹਾਨਾ ਹੀ ਹੁੰਦਾ ਹੈਗਾ। ਸੋ ਕਹਿਣ ਦਾ ਮਤਲਬ ਹੈ ਕਿ ਅੱਜ ਦੇ ਟਾਈਮ 'ਚ ਤੁਸੀਂ ਉਹ ਚੀਜ਼ ਸ਼ੁਰੂ ਕਰ ਲਓ। ਅੱਜ ਜੇ ਤੁਹਾਡੇ ਕੋਲੇ ਸਮਾਂ ਹੈਗਾ ਗਾ, ਉਹਨੂੰ ਸ਼ੁਰੂ ਕਰੋ, ਕਿਉਂਕਿ ਜਿਹੜਾ ਅੱਜ ਦਾ ਸਮਾਂ ਨਾ ਆਪਣਾ ਪ੍ਰੈਜ਼ੈਂਟ ਆ, ਉਹੀ ਸਭ ਤੋਂ ਸਹੀ ਸਮਾਂ ਗਾ। ਤੇ ਜਦੋਂ ਉਹਨੂੰ ਸ਼ੁਰੂ ਕਰ ਲਓਗੇ ਨਾ, ਅੱਗੇ ਫਿਰ ਆਪੇ ਜਿਹੜੇ ਰਸਤੇ ਆ ਉਹ ਖੁੱਲਦੇ ਜਾਣਗੇ, ਆਪੇ ਜਿਹੜਾ ਸਮਾਂ ਤੁਹਾਡੇ ਪੱਖ 'ਚ ਹੁੰਦਾ ਜਾਊਗਾ। ਕਿਉਂਕਿ ਜੇ ਤੁਸੀਂ ਖਾਸ ਸਮੇਂ ਦੀ ਉਡੀਕ 'ਚ ਬੈਠੇ ਰਹੋਗੇ ਨਾ ਕਿ ਫਲਾਨੇ ਟਾਈਮ ਸ਼ੁਰੂ ਕਰਾਂਗੇ, ਤਾਂ ਜਿਹੜਾ ਉਹ ਖਾਸ ਸਮਾਂ ਉਹ ਕਦੇ ਨਹੀਂ ਆਉਂਦਾ ਹੈਗਾ। ਇਹ ਸਿਰਫ ਆਪਣੇ ਇੱਕ ਬਹਾਨੇ ਹੁੰਦੇ ਆ, ਆਪਣੀ ਕੰਮ ਨੂੰ ਟਾਲਣ ਦੀ ਆਦਤ ਹੁੰਦੀ ਆ, ਹੋਰ ਕੁਝ ਨਹੀਂ ਹੁੰਦਾ। ਨੰਬਰ 4 ਤੇ ਆ ਗਿਆ ਕਿ ਜਿਹੜਾ ਵੀ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਨਾ, ਉਹਦੀ ਡੈਡਲਾਈਨ ਜ਼ਰੂਰ ਰੱਖੋ। ਡੈਡਲਾਈਨ ਦਾ ਮਤਲਬ ਕਿ ਇੱਕ ਤਰੀਕ ਮਿੱਥ ਲਓ ਕਿ ਮੈਂ ਇੰਨੀ ਤਰੀਕ ਤੱਕ ਇਹ ਕੰਮ ਕਰਨਾ ਹੀ ਕਰਨਾ ਗਾ ਜਾਂ ਇੰਨੀ ਤਰੀਕ ਤੋਂ ਪਹਿਲਾਂ ਇਹ ਕੰਮ ਕਰਨਾ ਹੀ ਕਰਨਾ ਗਾ, ਫੇਰ ਕੰਮ ਆਪਾਂ ਸਹੀ ਤਰੀਕੇ ਨਾਲ ਕਰਦੇ ਹਾਂ। ਕਿਉਂਕਿ ਜਦੋਂ ਆਪਾਂ ਕੋਈ ਵੀ ਡੈਡਲਾਈਨ ਨਹੀਂ ਨਾ ਰੱਖਦੇ ਹੈਗੇ, ਆਪਣੇ ਕੋਲੇ ਖੁੱਲ੍ਹਾ ਸਮਾਂ ਹੁੰਦਾ, ਫੇਰ ਆਪਾਂ ਜਿਹੜਾ ਕੰਮ ਟਾਲਦੇ ਆਂਗੇ, ਫੇਰ ਆਪਾਂ ਨੂੰ ਲੱਗਦਾ ਕਿ ਕੋਈ ਨਹੀਂ ਕਰ ਲਾਂਗੇ, ਕਰ ਲਾਂਗੇ। ਮੰਨ ਲਓ ਆਪਾਂ ਕਿਸੇ ਕੰਪਨੀ 'ਚ ਕੰਮ ਕਰਦੇ ਹਾਂ ਤੇ ਕੰਪਨੀ ਆਪਾਂ ਨੂੰ ਕੋਈ ਟਾਸਕ ਦੇ ਦੇ, ਕੰਪਨੀ ਆਪਾਂ ਨੂੰ ਕਹਿ ਦੇ ਕਿ ਜਿਹੜਾ ਆਹ ਕੰਮ ਹੈ ਇਹ ਤੁਸੀਂ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਕਰਨਾ ਹੀ ਕਰਨਾ ਗਾ। ਜੇ ਤੁਸੀਂ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰਦੇ ਹੋ, ਫਿਰ ਤੁਹਾਡੀ ਕੋਈ ਪੇ ਨਹੀਂ ਕੱਟੀ ਜਾਊਗੀ ਤੇ ਇਹ ਤੋਂ ਬਿਨਾਂ ਤੁਹਾਨੂੰ ਐਕਸਟਰਾ ਪੈਸੇ ਵੀ ਮਿਲਣਗੇ।
ਤੇ ਜੇ ਤੁਸੀਂ ਇਹਨੂੰ ਲੇਟ ਕਰਦੇ ਹੋ ਤਾਂ ਤੁਹਾਡੀ ਪੇ ਵੀ ਕੱਟੀ ਜਾਊਗੀ ਤੇ ਤੁਹਾਨੂੰ ਐਕਸਟਰਾ ਤਾਂ ਮਿਲਣੀ ਕੀ ਹੈਗਾ। ਫਿਰ ਦੇਖੋ ਆਪਾਂ ਕਿਹੜੇ ਤਰੀਕੇ ਨਾਲ ਕੰਮ ਕਰਾਂਗੇ। ਫਿਰ ਆਪਣਾ ਜਿਹੜਾ ਫੋਕਸ ਹੈ ਆਪਣਾ ਉਸ ਕੰਮ ਤੇ ਹੀ ਹੋ ਜਾਊਗਾ, ਆਪਾਂ ਹੋਰ ਸਾਰਾ ਕੁਝ ਭੁੱਲ ਜਾਂਗੇ, ਸਾਰੀਆਂ ਚੀਜ਼ਾਂ ਆਪਣੇ ਦਿਮਾਗ ਚੋਂ ਨਿਕਲ ਜਾਣਗੀਆਂ। ਆਪਾਂ ਟਾਈਮ ਤੇ ਖਾਣਾ ਪੀਣਾ ਵੀ ਭੁੱਲ ਜਾਂਗੇ, ਆਪਾਂ ਟਾਈਮ ਤੇ ਸੌਣਾ ਵੀ ਭੁੱਲ ਜਾਂਗੇ। ਹੋ ਸਕਦਾ ਆਪਾਂ ਪੂਰੀ ਰਾਤ ਭਰ ਹੀ ਬੈਠੇ ਰਹੀਏ, ਕਿਉਂਕਿ ਆਪਣੇ ਅੱਗੇ ਇੱਕ ਡੈਡਲਾਈਨ ਹੋਊਗੀ ਕਿ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰਨਾ ਗਾ, ਤੇ ਜੇ ਨਹੀਂ ਕੀਤਾ ਤਾਂ ਮੇਰੀ ਪੇ ਵੀ ਕੱਟੀ ਜਾਊਗੀ ਤੇ ਉੱਤੋਂ ਮੈਨੂੰ ਮਿਲਣਾ ਵੀ ਕੀ ਹੈਗਾ, ਤੇ ਇਹਦੇ ਨਾਲ ਮੇਰੀ ਇਮੇਜ ਵੀ ਖਰਾਬ ਹੋਊਗੀ। ਫਿਰ ਦੇਖੋ ਆਪਾਂ ਕਿਹੜੇ ਤਰੀਕੇ ਨਾਲ ਕੰਮ ਕਰਦੇ ਹਾਂ, ਆਪਾਂ ਕਿੰਨੇ ਡੈਡੀਕੇਟ ਹੋ ਕੇ ਕੰਮ ਕਰਦੇ ਹਾਂ। ਫਿਰ ਆਪਣੇ ਕੋਲੇ ਕੰਮ ਨੂੰ ਟਾਲਣ ਦਾ ਕੋਈ ਆਪਸ਼ਨ ਹੀ ਨਹੀਂ ਬਚਦਾ ਹੈਗਾ। ਤੇ ਇਹ ਤੋਂ ਉਲਟ ਮੰਨ ਲਓ ਆਪਾਂ ਨੂੰ ਕੋਈ ਇਹੋ ਜਿਹਾ ਟਾਸਕ ਮਿਲ ਜੇ ਜਿਹਦੀ ਡੈਡਲਾਈਨ ਕੋਈ ਨਾ ਹੋਵੇ, ਕੋਈ ਆਪਾਂ ਨੂੰ ਉਹਦੇ ਵਿੱਚ ਪੇ ਕੱਟਣ ਦਾ ਖਤਰਾ ਨਾ ਹੋਵੇ, ਤਾਂ ਆਪਾਂ ਉਹਨੂੰ ਕਿਵੇਂ ਕਰਾਂਗੇ? ਉੱਥੇ ਸੰਭਾਵਨਾ ਬਣ ਜਾਂਦੀ ਆ, ਬਹੁਤ ਵੱਡੀ ਹੱਦ ਤੱਕ ਇਹੀ ਸੰਭਾਵਨਾ ਬਣਦੀ ਹੈ ਕਿ ਆਪਾਂ ਉਸ ਕੰਮ ਨੂੰ ਟਾਲਦੇ ਹੀ ਰਹਾਂਗੇ, ਆਪਾਂ ਉਹਨੂੰ ਕਦੇ ਵੀ ਨਹੀਂ ਕਰਾਂਗੇ ਕਿ ਕੋਈ ਨਹੀਂ ਕਰ ਲਾਂਗੇ, ਹਾਲੇ ਤਾਂ ਵਾਧੂ ਟਾਈਮ ਪਿਆ ਗਾ। ਸੋ ਹਰੇਕ ਕੰਮ ਵਾਸਤੇ ਨਾ ਡੈਡਲਾਈਨ ਰੱਖਣੀ ਸਿੱਖੋ। ਜਿੰਨਾ ਚਿਰ ਆਪਾਂ ਡੈਡਲਾਈਨ ਨਹੀਂ ਨਾ ਰੱਖਦੇ, ਓਨਾ ਚਿਰ ਆਪਾਂ ਕੰਮ ਨੂੰ ਟਾਲਦੇ ਹੀ ਰਹਿੰਦੇ ਹਾਂ, ਤੇ ਜਦੋਂ ਆਪਾਂ ਡੈਡਲਾਈਨ ਰੱਖ ਲੈਂਦੇ ਹਾਂ ਫਿਰ ਹੀ ਆਪਾਂ ਕੰਮ ਨੂੰ ਸਮੇਂ 'ਚ ਕਰਨਾ ਸਿੱਖਦੇ ਹਾਂ। ਹੁਣ ਆ ਗਿਆ ਪੰਜਵਾਂ ਪੁਆਇੰਟ, ਤੇ ਜਿਹੜਾ ਇਹ ਪੰਜਵਾਂ ਪੁਆਇੰਟ ਹੈ ਨਾ, ਇਹ ਖਾਸ ਧਿਆਨ ਮੰਗਦਾ ਹੈਗਾ। ਪੁਆਇੰਟ ਤਾਂ ਆਪਣੇ ਸਾਰੇ ਹੀ ਖਾਸ ਨੇ, ਪਰ ਜਿਹੜਾ ਪੰਜਵਾਂ ਹੈਗਾ ਇਹਦੇ ਥੋੜ੍ਹਾ ਵੱਧ ਧਿਆਨ ਦਿਓ। ਪੰਜਵਾਂ ਪੁਆਇੰਟ ਹੈ ਕਿ ਘੱਟ ਸਮੇਂ ਦੀ ਸਹੀ ਵਰਤੋਂ ਕਰਨੀ ਸਿੱਖੋ। ਮੰਨ ਲਓ ਆਪਾਂ ਆਪਣੇ ਰੂਟੀਨ ਤੋਂ ਹਟ ਕੇ ਕੋਈ ਹੋਰ ਵੀ ਟਾਰਗੇਟ ਰੱਖ ਲਿਆ ਨਾਲ ਨਾਲ ਕਿ ਮੈਂ ਆਹ ਚੀਜ਼ ਵੀ ਅਚੀਵ ਕਰਨੀ ਆ, ਉਹ ਆਪਣਾ ਕੋਈ ਸ਼ੌਂਕ ਵੀ ਹੋ ਸਕਦਾ ਜਾਂ ਕੋਈ ਹੋਰ ਕੰਮ ਵੀ ਹੋ ਸਕਦਾ ਗਾ। ਪਰ ਆਪਣੀ ਪ੍ਰੋਬਲਮ ਕੀ ਆ ਕਿ ਆਪਾਂ ਉਸ ਕੰਮ ਨੂੰ ਪੂਰਾ ਕਰਨ ਵਾਸਤੇ ਵੀ ਨਾ ਵਾਹਵਾ ਸਮਾਂ ਭਾਲਣ ਲੱਗ ਜਾਂਦੇ ਆ ਕਿ ਜਿੱਦਾਂ ਮੈਨੂੰ 5-7 ਘੰਟੇ ਮਿਲੇ ਮੈਂ ਉਦੋਂ ਇਹ ਕੰਮ ਕਰੂੰਗਾ। ਪਰ ਇਸ ਤਰ੍ਹਾਂ ਨਾ ਕਰੋ ਕਦੇ ਵੀ। ਮੰਨ ਲਓ ਤੁਹਾਨੂੰ ਤੁਹਾਡੇ ਰੂਟੀਨ ਦੇ ਵਿੱਚੋਂ ਕੋਈ 1.5-2 ਘੰਟੇ ਵੀ ਨਿਕਲ ਰਹੇ ਆ ਨਾ, ਤਾਂ 1.5-2 ਘੰਟੇ ਵੀ ਉਸ ਕੰਮ ਤੇ ਲਾਓ, ਕਿਉਂਕਿ ਜੇ ਤੁਸੀਂ ਉਸ ਕੰਮ ਨੂੰ ਇਹ ਸੋਚ ਕੇ ਡਿਲੇ ਕਰੀ ਜਾਓਗੇ, ਟਾਲੀ ਜਾਓਗੇ ਕਿ ਜਿੱਦਾਂ ਮੈਨੂੰ ਖੁੱਲ੍ਹਾ ਟਾਈਮ ਮਿਲਿਆ ਮੈਂ ਉਦੋਂ ਕਰੂੰਗਾ, ਤਾਂ ਹੋ ਸਕਦਾ ਹੈ ਕਿ ਉਹ ਖੁੱਲ੍ਹਾ ਟਾਈਮ ਤੁਹਾਨੂੰ ਕਦੇ ਵੀ ਨਾ ਮਿਲੇ। ਪਰ ਜੇ ਤੁਸੀਂ ਰੋਜ਼ 2-2 ਘੰਟੇ ਵੀ ਲਾਓਗੇ ਉਸ ਕੰਮ ਤੇ, ਤਾਂ ਤੁਸੀਂ ਆਪਦੇ ਗੋਲ ਦੇ ਨੇੜੇ ਹੁੰਦੇ ਜਾਓਗੇ। ਮੰਨ ਲਓ ਤੁਸੀਂ ਇੱਕ ਹਫ਼ਤਾ ਡੇਲੀ 2 ਘੰਟੇ ਕੱਢੇ, ਤਾਂ ਕਿੰਨੇ ਹੋ ਗਏ 7 ਦਿਨਾਂ ਦੇ? 14 ਘੰਟੇ ਹੋ ਗਏ। ਤੇ 14 ਘੰਟਿਆਂ 'ਚ ਦੇਖੋ ਤੁਸੀਂ ਕਿੰਨਾ ਕੰਮ ਕਰ ਲਓਗੇ। ਪਰ ਜੇ ਤੁਸੀਂ ਸ਼ੁਰੂ ਤੋਂ ਐਂ ਸੋਚੋਗੇ ਕਿ ਜਿੱਦਾਂ ਮੈਨੂੰ 14 ਘੰਟੇ ਇਕੱਠੇ ਮਿਲੇ ਵਿਹਲੇ, ਮੈਂ ਉਦੋਂ ਇਹ ਕੰਮ ਕਰੂੰਗਾ, ਤਾਂ ਹੋ ਸਕਦਾ ਉਹ ਟਾਈਮ ਕਦੇ ਵੀ ਨਾ ਆਵੇ ਤੇ ਉਹ ਜਿਹੜਾ ਤੁਹਾਡਾ ਸੁਪਨਾ ਗਾ, ਜਿਹੜਾ ਤੁਹਾਡਾ ਉਹ ਕੰਮ ਆ, ਉਹ ਧਰਿਆ ਧਰਾਈ ਰਹਿ ਜੇ ਤੇ ਬਾਅਦ 'ਚ ਤੁਹਾਨੂੰ ਪਛਤਾਵਾ ਹੋਵੇ। ਸੋ ਜਦੋਂ ਵੀ ਤੁਹਾਨੂੰ ਤੁਹਾਡੇ ਰੂਟੀਨ 'ਚੋਂ ਥੋੜ੍ਹਾ ਬਹੁਤਾ ਸਮਾਂ ਮਿਲਦਾ 1.5-2 ਘੰਟਿਆਂ ਦਾ, ਤਾਂ ਇਹਨੂੰ ਕਦੇ ਵੀ ਬਰਬਾਦ ਨਾ ਕਰੋ। ਇਹ ਨਾ ਹੋਵੇ ਕਿ ਜਦੋਂ ਤੁਹਾਨੂੰ ਇਹ ਸਮਾਂ ਮਿਲਦਾ ਤਾਂ ਤੁਸੀਂ ਵਾਧੂ ਦੀਆਂ ਚੀਜ਼ਾਂ ਦੇਖੀ ਜਾਓ। ਮੰਨ ਲਓ ਤੁਸੀਂ ਸੋਸ਼ਲ ਮੀਡੀਆ 'ਤੇ ਆ ਗਏ, ਉੱਥੇ ਫਾਲਤੂ ਦੀਆਂ ਰੀਲਸ ਦੇਖੀ ਜਾਓ, ਫਾਲਤੂ ਦੀਆਂ ਵੀਡੀਓਜ਼ ਦੇਖੀ ਜਾਓ, ਜਿਨ੍ਹਾਂ ਦਾ ਤੁਹਾਡੇ ਟਾਰਗੇਟ ਨਾਲ ਸੰਬੰਧ ਹੀ ਕੋਈ ਨਹੀਂ ਹੈਗਾ, ਤੇ ਤੁਸੀਂ ਇਕੱਲਾ ਉਹਦਾ ਮਨੋਰੰਜਨ ਹੀ ਕਰੀ ਜਾਓ ਤੇ ਉਸ ਟਾਰਗੇਟ ਵਾਸਤੇ ਤੁਸੀਂ ਕੋਈ ਇੱਕ ਸਪੈਸ਼ਲ ਸਮਾਂ ਉਡੀਕੀ ਜਾਓ ਕਿ ਜਦੋਂ ਮੈਨੂੰ ਇੰਨਾ ਟਾਈਮ ਮਿਲੂਗਾ ਮੈਂ ਫੇਰ ਹੀ ਉਹ ਕਰੂੰਗਾ। ਸੋ ਜਿਹੜਾ ਤੁਹਾਨੂੰ ਇਹ ਸਮਾਂ ਮਿਲਦਾ 1.5-2 ਘੰਟੇ ਵਾਲਾ, ਇਹਨੂੰ ਵੀ ਤੁਸੀਂ ਆਪਦੇ ਟਾਰਗੇਟ ਵਿੱਚ ਲਾਓ।
ਤੇ ਤੁਹਾਨੂੰ ਖੁਦ ਨੂੰ ਪਤਾ ਲੱਗੂਗਾ ਥੋੜੇ ਟਾਈਮ ਬਾਅਦ ਕਿ ਤੁਸੀਂ ਆਪਦੇ ਟਾਰਗੇਟ ਤੇ ਕਿੰਨਾ ਜ਼ਿਆਦਾ ਨੇੜੇ ਹੋ ਚੁੱਕੇ ਹੋਗੇ, ਉਹ 1.5-2 ਘੰਟਾ ਜਿਹੜਾ ਤੁਹਾਨੂੰ ਮਿਲਦਾ ਸੀਗਾ ਉਹਦੀ ਸਹੀ ਵਰਤੋਂ ਕਰਕੇ। ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ, ਤੇ ਜਿਹੜੇ ਦੋਸਤਾਂ ਨੇ ਹਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਨਾ ਕੀਤਾ, ਉਹ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਇਹਦੇ ਨਾਲ ਹੀ ਬੈਲ ਦਾ ਬਟਨ ਵੀ ਦਬਾ ਲਿਓ। ਤੇ ਹੁਣ ਆਪਾਂ ਕੱਲ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।